ਇੱਕ ਹਫ਼ਤਾ ਹੋ ਗਿਆ ਜੀ ਇੱਥੇ ਡਟੇ ਹੋਏ ਹੋ, ਕੀ ਗੱਲ ਹੋ ਗਈ? ਮਸਲਾ ਹੱਲ ਨਹੀਂ ਹੋ ਰਿਹਾ? ਅਧਿਕਾਰੀ ਆਏ ਸੀਗੇ ਦੋ ਦਿਨ ਪਹਿਲਾਂ।
ਤੇ ਕਿੰਨੇ ਲੋਕਾਂ ਦੇ ਪੈਸੇ ਉਹ ਇਸ ਬੈਂਕ ਦੇ ਮੁਲਾਜ਼ਮ ਜਿਹੜੇ ਮੌਕੇ ਤੇ ਨੇ, ਇਹਨਾਂ ਦੀ ਮਦਦ ਦੇ ਨਾਲ ਉਹਨਾਂ ਨੂੰ ਪੈਸੇ ਵਾਪਸ ਕੀਤੇ ਨੇ। ਤੇ ਫਿਰ ਇਹਨਾਂ ਲੋਕਾਂ ਦੇ ਵੀ ਪੈਸੇ ਵਾਪਸ ਕਰਾਉਣੇ ਸੀਗੇ, ਜਾਣੀ ਲਾਰੇ ਦੇ ਵਿੱਚ ਇਹਨਾਂ ਨੂੰ ਲੋਕਾਂ ਨੂੰ ਰੱਖੀ ਗਏ। ਤੇ ਹੁਣ ਆਰ ਬੀ ਆਈ ਨੇ ਜਦੋਂ ਇਸ ਬੈਂਕ ਦੇ ਮੁਲਾਜ਼ਮਾਂ ਦਾ ਸਕੰਜਾ ਕਸਿਆ ਤਾਂ ਹੁਣ ਉਹ ਉਸ ਦਿਨ ਤੋਂ ਇੱਥੇ ਗੇੜੇ ਤੇ ਗੇੜਾ ਬੰਨ ਰੱਖਿਆ। ਤੇ ਆ ਸਾਨੂੰ ਇੱਥੇ ਵੀ ਲੋਕ ਆ ਕੇ ਕਹਿੰਦੇ ਆ ਵੀ ਇਹ ਪੈਸੇ ਐਵੇਂ ਨਹੀਂ ਵਾਪਸ ਕਰਦਾ, ਤੁਸੀਂ ਇਹਦੀ ਧੌਣ ਤੇ ਗੋਡਾ ਰੱਖੋ। ਉਲਟਾ ਇਨਕੁਆਇਰੀ ਵਾਲੇ ਇਹ ਕਹਿੰਦੇ ਨੇ ਕਿ ਅਸੀਂ ਤਾਂ ਇਨਕੁਆਇਰੀ ਇਹ ਕਰਾਂਗੇ ਕਿ ਤੁਸੀਂ ਉਹਨਾਂ ਨੂੰ ਜਿਹੜਾ ਦਿੱਤਾ ਚੈੱਕ ਦਿੱਤਾ ਜਾਂ ਜੋ ਵੀ ਟਰਾਂਸਫਰ ਕੀਤਾ ਵੀ ਉਹ ਕਿਵੇਂ ਕੀਤਾ, ਤੁਸੀਂ ਆਪ ਉਹਨਾਂ ਨੂੰ ਪੈਸੇ ਦਿੱਤੇ ਹੋਣੇ। ਤੇ ਸਾਡੀ ਗੱਲ ਸੁਣਨ ਵਾਸਤੇ ਉਹ ਤਿਆਰ ਨਹੀਂ। ਇੱਕ ਚੋਰ ਤੋਂ ਕੀ ਉਹਨਾਂ ਦੀ ਰਿਸ਼ਤੇਦਾਰੀ ਹੈ ਉਸ ਚੋਰ ਨਾਲ, ਕੀ ਉਹਨਾਂ ਦੀ ਭਾਈਬੰਦੀ ਹੈ ਜਾਂ ਉਹਨਾਂ ਨਾਲ ਕੀ ਲੱਤਾ ਦਿੱਤਾ ਕਿ ਇੱਥੋਂ ਦੀ ਸਰਕਾਰ ਨਹੀਂ, ਇੱਕ ਗੁੰਡਾ ਟਾਈਪ ਲੋਕ ਨੇ ਜਿਹੜੇ ਰਾਜ ਕਰ ਰਹੇ ਆ ਪੰਜਾਬ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਭਾਦਸੋਂ ਦੀ ਬੈਂਕ ਦੇ ਅੱਗੇ, ਜੈਸ ਬੈਂਕ ਦੇ ਅੱਗੇ ਧਰਨਾ ਹੈ ਜਿਹੜਾ ਪਿਛਲੇ ਅੱਠ ਦਿਨਾਂ ਤੋਂ ਚੱਲ ਰਿਹਾ ਹੈ। ਕਿਸਾਨ ਡਟੇ ਹੋਏ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਉਸੇ ਤਰ੍ਹਾਂ ਕਿਸਾਨ ਬੈਠੇ ਨੇ, ਮਸਲਾ ਹੱਲ ਨਹੀਂ ਹੋ ਰਿਹਾ। ਕਿਸਾਨਾਂ ਨਾਲ ਗੱਲ ਕਰਦੇ ਹਾਂ, ਅਧਿਕਾਰੀ ਆਏ ਸੀ, ਕਿੱਥੇ ਤੱਕ ਗੱਲ ਪਹੁੰਚੀ, ਕੀ ਘਾਟ ਰਹਿੰਦੀ ਆ, ਕੀ ਕਮੀਆਂ ਨੇ ਹੁਣ ਇਸ ਮਸਲੇ ਨੂੰ ਹੱਲ ਹੋਣ 'ਚ। ਸੋ ਕਿਸਾਨ ਨੇ ਸਾਡੇ ਨਾਲ ਗੱਲ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਰਣਜੀਤ ਸਿੰਘ ਸਬਾਜਪੁਰ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਜ਼ਿਲ੍ਹਾ ਪ੍ਰਧਾਨ ਪਟਿਆਲਾ।
ਜੀ ਰਣਜੀਤ ਸਿੰਘ ਜੀ, ਇੱਕ ਹਫ਼ਤਾ ਹੋ ਗਿਆ ਜੀ ਇੱਥੇ ਡਟੇ ਹੋਏ ਹੋ, ਕੀ ਗੱਲ ਹੋ ਗਈ? ਮਸਲਾ ਹੱਲ ਨਹੀਂ ਹੋ ਰਿਹਾ? ਅਧਿਕਾਰੀ ਆਏ ਸੀਗੇ ਦੋ ਦਿਨ ਪਹਿਲਾਂ।
ਦੋ ਦਿਨ ਅਧਿਕਾਰੀ ਆਏ ਸੀਗੇ, ਪੁਲਿਸ ਵਾਲੇ ਵੀ ਆਏ ਤੇ ਤੇ ਬੈਂਕ ਵਾਲੇ ਵੀ ਆਏ ਸੀ।
ਹੂੰ।
ਤੇ ਬੈਂਕ ਵਾਲੇ ਤਾਂ ਜਾਣੀ ਸਾਨੂੰ ਇੱਕ ਤਾਂ ਗੱਲ ਇਹ ਕਹਿੰਦੇ ਨੇ ਵੀ ਅਸੀਂ ਇਨਕੁਆਇਰੀ ਕਰਾਂਗੇ, ਸਾਨੂੰ ਤਿੰਨ ਮਹੀਨੇ ਦਾ ਟਾਈਮ ਦਿਓ।
ਅੱਛਾ ਜੀ।
ਤੇ ਦੂਜਾ ਇਹ ਆ ਵੀ ਸਾਡਾ ਇਹ ਕਹਿਣਾ ਸੀ ਬਈ ਅਸੀਂ ਡੇਢ ਸਾਲ ਤੋਂ ਤੁਹਾਡੇ ਦਰਾਂ ਤੇ ਆ ਰਹੇ ਹਾਂ, ਤੇ ਕਹਿੰਦੇ ਵੀ ਲਿਖਤੀ ਸਾਡੇ ਕੋਲੇ ਹੁਣ ਆਇਆ।
ਹੂੰ। ਹਾਂ।
ਤੇ ਅਸੀਂ ਕਿਹਾ ਵੀ ਲਿਖਤੀ ਵੀ ਤੁਸੀਂ ਲੈਣਾ ਸੀ।
ਹੂੰ।
ਜਦੋਂ ਇਸ ਬੈਂਕ ਦੇ ਵਿੱਚੋਂ ਇੱਕ ਮੁਲਾਜ਼ਮ ਫਰਾਡ ਕਰ ਗਿਆ ਤੇ ਕਿੰਨੇ ਲੋਕਾਂ ਦੇ ਪੈਸੇ ਉਹ ਇਸ ਬੈਂਕ ਦੇ ਮੁਲਾਜ਼ਮ ਜਿਹੜੇ ਮੌਕੇ ਤੇ ਨੇ, ਇਹਨਾਂ ਦੀ ਮਦਦ ਦੇ ਨਾਲ ਉਹਨਾਂ ਨੂੰ ਪੈਸੇ ਵਾਪਸ ਕੀਤੇ ਨੇ।
ਹੂੰ।
ਤੇ ਫਿਰ ਇਹਨਾਂ ਲੋਕਾਂ ਦੇ ਵੀ ਪੈਸੇ ਵਾਪਸ ਕਰਾਉਣੇ ਸੀਗੇ, ਜਾਣੀ ਲਾਰੇ ਦੇ ਵਿੱਚ ਇਹਨਾਂ ਨੂੰ ਲੋਕਾਂ ਨੂੰ ਰੱਖੀ ਗਏ।
ਹੂੰ।
ਤੇ ਹੁਣ ਕਹਿੰਦੇ ਤੁਸੀਂ ਉਦੋਂ ਐਫ ਆਈ ਆਰ ਕਰਾਉਣੀ ਸੀ, ਉਦੋਂ ਰਪਟ ਕਰਾਉਣੀ ਸੀ। ਤੇ ਹੁਣ ਕੀ ਹੈ, ਹੁਣ ਅਸੀਂ ਆਪ ਐਸ ਡੀ ਡੀ ਸੀ ਸਾਹਿਬ ਨੂੰ ਵੀ ਮੰਗ ਪੱਤਰ ਦੇ ਕੇ ਆਏ ਇਸ ਗੱਲ ਤੇ, ਸਾਡੇ ਐਸ ਐਸ ਪੀ ਸਾਹਿਬ ਕੋਲੇ ਵੀ ਐਪਲੀਕੇਸ਼ਨ ਚਲੀ ਗਈ।
ਤੇ ਇੱਥੋਂ ਤੱਕ ਕਿ ਅਸੀਂ ਆਰ ਬੀ ਆਈ ਨੂੰ ਐਪਲੀਕੇਸ਼ਨ ਲਾਤੀ, ਤੇ ਹੁਣ ਆਰ ਬੀ ਆਈ ਨੇ ਜਦੋਂ ਇਸ ਬੈਂਕ ਦੇ ਮੁਲਾਜ਼ਮਾਂ ਦਾ ਸਕੰਜਾ ਕਸਿਆ ਤਾਂ ਹੁਣ ਉਹ ਉਸ ਦਿਨ ਤੋਂ ਇੱਥੇ ਗੇੜੇ ਤੇ ਗੇੜਾ ਬੰਨ ਰੱਖਿਆ।
ਹੂੰ ਹੂੰ ਜੀ।
ਤੇ ਹੁਣ ਉਹ ਥਾਣੇ 'ਚ ਜਾ ਕੇ ਵੀ ਇਹ ਕਹਿੰਦੇ ਕਹਿੰਦੇ ਵੀ ਅਸੀਂ ਆਰ ਬੀ ਆਈ ਨੂੰ ਮੇਲ ਕੀਤੀ ਹੋਈ ਹੈ ਜੀ।
ਹੂੰ
ਚਲੋ ਅਸੀਂ ਫਿਰ ਉੱਥੇ ਆਪਦੇ ਆਰਗੂ ਕੀਤਾ ਵੀ ਤੁਹਾਨੇ ਮੇਲ ਕਦੋਂ ਕੀਤੀ ਆਰ ਬੀ ਆਈ ਨੂੰ?
ਹੂੰ
ਉਹ ਤਾਂ ਅਸੀਂ ਕੀਤੀ ਆ। ਆਰ ਬੀ ਆਈ ਨੇ ਤੁਹਾਡਾ ਸਕੰਜਾ ਕੱਸਿਆ, ਤੁਹਾਨੂੰ ਪੁੱਛਿਆ ਆਰ ਬੀ ਆਈ ਨੇ ਵੀ ਕੀ ਘਪਲਾ ਹੋ ਰਿਹਾ।
ਹੂੰ
ਤੇ ਹੁਣ ਵੀ ਭਰਾ ਉਹ ਪੁਲਿਸ ਦੀ ਮਦਦ ਨਾਲ ਬਾਹਰ-ਬਾਹਰ ਤੁਰੇ ਫਿਰਦੇ ਆ ਤੇ ਸਾਡੇ ਨਾਲ ਇਸ ਗੱਲ ਤੇ ਕਿਤੇ ਵੀ ਉਹ ਨਹੀਂ ਹੈਗੇ, ਰੌਂਚ ਨਹੀਂ ਹੈਗੇ ਕਿ ਵੀ ਸਾਡੇ ਨਾਲ ਸਮਝੌਤਾ ਕਰਕੇ ਉਸ ਕਿਸਾਨ ਨੂੰ ਇਨਸਾਫ ਦਿਵਾਉਣ।
ਹੂੰ
ਉਲਟਾ ਸਾਨੂੰ ਇਹ ਕਹਿੰਦੇ ਆ ਵੀ ਉਹ ਉਹਨਾਂ ਨੇ ਜੀ ਆਪ ਦਿੱਤਾ ਹੋਣਾ ਚੈੱਕ, ਉਹਨਾਂ ਨੇ ਆਪ ਟਰਾਂਸਫਰ ਖਾਤੇ 'ਚੋਂ ਕੀਤੇ ਹੋਣਗੇ। ਤੇ ਅਸੀਂ ਕਹਿੰਦੇ ਵੀ ਜਿਹੜੇ ਸਾਡੇ ਤੋਂ ਖਾਲੀ ਚੈੱਕ ਤੇ ਟਰਾਂਸਫਰ ਦੇ ਜਿਹੜੇ ਫਾਰਮ ਨੇ, ਜਦੋਂ ਤੁਸੀਂ ਪਹਿਲਾਂ ਹੀ ਕਿਸਾਨ ਦੇ ਲੋਨ ਲੈਣ ਤੋਂ ਤੁਸੀਂ ਲੈ ਲੈਂਦੇ ਹੋ, ਉਹਦੇ ਮੁਤਾਬਕ ਸਾਡੇ ਉਹ ਕਿੱਥੇ ਨੇ ਫਿਰ?
ਹੂੰ
ਉਹੀ ਤਾਂ ਤੁਹਾਡੇ ਰਾਹੀਂ ਉਹਨਾਂ ਦੇ ਖਾਤਿਆਂ 'ਚ ਪੈਸੇ ਗਏ ਆ, ਤੁਹਾਡੇ ਰਾਹੀਂ ਤੁਸੀਂ ਉਹਨਾਂ ਨੂੰ ਟਰਾਂਸਫਰ ਕੀਤਾ, ਤੇ ਉਹਦੇ 'ਚ ਕਿਸਾਨ ਦਾ ਕੀ ਦੋਸ਼ ਆ?
ਹੂੰ ਹੂੰ
ਤੇ ਹੁਣ ਕਿਸਾਨ ਉਹਨਾਂ ਦਾ ਕੀ ਲੱਗਦਾ? ਕਿਸਾਨ ਉਹਨਾਂ ਦਾ ਰਿਸ਼ਤੇਦਾਰ ਨਹੀਂ, ਕਿਤੇ ਨੇੜੇ ਦੇ ਪਿੰਡ ਦਾ ਨਹੀਂ, ਕੋਈ ਮਿੱਤਰ ਨਹੀਂ, ਕੋਈ ਹੋਰ ਨਹੀਂ। ਤੇ ਉਲਟਾ ਤੁਹਾਡੇ ਬੈਂਕ ਦਾ ਮੁਲਾਜ਼ਮ ਆ, ਬੈਂਕ ਦਾ ਗਾਹਾਂ ਉਹ ਰਿਸ਼ਤੇਦਾਰ ਆ, ਉਹਦਾ ਡੈਡੀ ਆ, ਉਹਦੀ ਮੰਮੀ ਆ, ਉਹਨਾਂ ਦੇ ਖਾਤਿਆਂ 'ਚੋਂ ਪੈਸਾ ਗਿਆ ਪਿਆ।
ਹੂੰ ਪਰ ਬਹੁਤ ਇਹ ਗੱਲ ਇਹ ਵੀ ਸਾਹਮਣੇ ਆ ਰਹੀ ਹੈ ਜੀ, ਬਹੁਤ ਪਹਿਲਾਂ ਲੋਕਾਂ ਨਾਲ ਇਦਾਂ ਹੋਇਆ, ਇੱਥੇ ਪੈਸੇ ਮੋੜੇ ਵੀ ਨੇ। ਰਾਤ ਦੇ ਦਸ ਗਿਆਰਾਂ ਵਜੇ ਤੱਕ ਇੱਕ ਦਿਨ ਬੈਂਕ 'ਚ ਗਾਹ ਪਈ ਗਿਆ, ਉਹਨਾਂ ਦੇ ਘੁੰਡਰ ਤੋਂ ਸੀਗਾ ਕੋਈ ਪਰਿਵਾਰ, ਉਹਨਾਂ ਦੇ ਪੈਸੇ ਵਾਪਸ ਕੀਤੇ ਨੇ ਜੀ ਇਹਨਾਂ ਨੇ।
ਦੇਖੋ ਜੀ, ਪੈਸੇ ਤਾਂ ਇਹਨਾਂ ਨੇ ਸੱਚੀ ਮੁੱਚੀ ਕੀਤੇ ਆ। ਸਾਨੂੰ ਇੱਥੇ ਵੀ ਲੋਕ ਆ ਕੇ ਕਹਿੰਦੇ ਆ ਵੀ ਇਹ ਪੈਸੇ ਐਵੇਂ ਨਹੀਂ ਵਾਪਸ ਕਰਦਾ, ਤੁਸੀਂ ਇਹਦੀ ਧੌਣ ਤੇ ਗੋਡਾ ਰੱਖੋ।
ਹੂੰ
ਹੁਣ ਇਹ ਪਰਿਵਾਰ ਆ ਜਿਹੜਾ, ਇਹ ਸੱਚੀ ਮੁੱਚੀ ਧੌਣ ਤੇ ਗੋਡਾ ਰੱਖਣ ਵਾਲਾ ਹੁੰਦਾ ਤਾਂ ਉਹ ਦੂਜੇ ਪਰਿਵਾਰਾਂ ਵਾਂਗੂ ਪੈਸੇ ਲੈ ਲੈਂਦਾ ਤੇ ਉਹ ਦਿੰਦਾ।
ਹੂੰ ਹੂੰ
ਤੇ ਹੁਣ ਇਹ ਜਥੇਬੰਦੀਆਂ ਦੀ ਇਹਨਾਂ ਲੋਕਾਂ ਨੂੰ ਟੇਕ ਹੈ। ਜਥੇਬੰਦੀ ਕਦੇ ਵੀ ਐਵੇਂ ਨਹੀਂ ਕਿਸੇ ਦੇ ਗਲ ਪੈਂਦੀ ਜਾ ਕੇ, ਜਿੱਥੇ ਮਾਮਲਾ ਹੋਊਗਾ ਅਸੀਂ ਉੱਥੇ ਜਾ ਕੇ ਗਲ ਪਵਾਂਗੇ। ਬੈਂਕ ਦਾ ਮਾਮਲਾ ਸੀ, ਬੈਂਕ ਦੇ ਗਲ ਪਏ ਹੋਏ ਅੱਠ ਦਿਨ ਹੋ ਗਏ। ਤੇ ਸਾਨੂੰ ਪੂਰਨ ਆਸ ਆ ਕਿ ਜਿਹੜੀ ਸਾਡੀ ਜਨਤਾ ਅੱਜ ਹੁਣ ਉਹ ਵੱਧ ਰਹੀ ਆ, ਆ ਰਹੇ ਆ, ਅਸੀਂ ਦੇਖਾਂਗੇ ਅਗਲਾ ਪ੍ਰੋਗਰਾਮ ਇੱਥੇ ਕੀ ਕਰਨਾ।
ਅਧਿਕਾਰੀ ਵੀ ਪਹੁੰਚੇ ਨੇ ਜੀ ਬੈਂਕ ਦੇ?
ਬੈਂਕ ਦੇ ਅਧਿਕਾਰੀ ਆਲੇ ਦੁਆਲੇ ਬਾਹਰ ਫਿਰਦੇ ਜੀ, ਸਾਡੇ ਸਾਹਮਣੇ ਇੱਥੇ ਨਾਲੇ ਕਿਤੇ ਗੱਡੀ ਖੜੀ ਆ ਉਹਨਾਂ ਦੀ, ਤੇ ਪਰ ਇੱਥੇ ਆਉਣ ਦੀ ਉਹਨਾਂ 'ਚ ਹਿੰਮਤ ਨਹੀਂ।
ਹੂੰ
ਕਿਉਂ ਨਹੀਂ? ਕੀ ਉਹ ਪੁਲਿਸ ਪ੍ਰਸ਼ਾਸਨ ਲੈ ਕੇ ਆਉਣਗੇ ਜਾਂ ਕੀ ਕਰਕੇ ਲੈ ਕੇ ਆਉਣਗੇ, ਉਹ ਸਾਨੂੰ ਨਹੀਂ ਪਤਾ। ਪਰ ਫਿਲਹਾਲ ਇੱਥੇ ਹੀ ਫਿਰਦੇ ਨੇ, ਪਰ ਇੱਥੇ ਸਾਡੇ ਕੋਲੇ ਨਹੀਂ ਆਏ। ਸਾਡੇ ਕੋਲੇ ਗੱਲਬਾਤ ਉਹਨਾਂ ਨੂੰ ਕਰਨੀ ਚਾਹੀਦੀ ਆ, ਸਾਨੂੰ ਕੋਈ ਇਹੋ ਜਿਹਾ ਵਿਸ਼ਵਾਸ ਦਿਵਾਉਣਾ ਚਾਹੀਦਾ ਵੀ ਜਿਹਦੇ ਨਾਲ ਘੱਟੋ ਘੱਟ ਸਾਡੀ ਇਸ ਗੱਲ ਦੀ ਤਸੱਲੀ ਤਾਂ ਹੋਵੇ ਕਿ ਕਿਸਾਨ ਨੂੰ ਇਨਸਾਫ ਦਵਾਂਗੇ।
ਹੂੰ
ਉਲਟਾ ਇਨਕੁਆਇਰੀ ਵਾਲੇ ਇਹ ਕਹਿੰਦੇ ਨੇ ਕਿ ਅਸੀਂ ਤਾਂ ਇਨਕੁਆਇਰੀ ਇਹ ਕਰਾਂਗੇ ਕਿ ਤੁਸੀਂ ਉਹਨਾਂ ਨੂੰ ਜਿਹੜਾ ਦਿੱਤਾ ਚੈੱਕ ਦਿੱਤਾ ਜਾਂ ਜੋ ਵੀ ਟਰਾਂਸਫਰ ਕੀਤਾ ਵੀ ਉਹ ਕਿਵੇਂ ਕੀਤਾ, ਤੁਸੀਂ ਆਪ ਉਹਨਾਂ ਨੂੰ ਪੈਸੇ ਦਿੱਤੇ ਹੋਣੇ। ਤੇ ਇਹ ਗੱਲਾਂ ਜਦੋਂ ਇਨਕੁਆਇਰੀ ਤੋਂ ਪਹਿਲਾਂ ਹੀ ਸਾਨੂੰ ਇਹ ਸਵਾਲ ਕਰਦੇ ਆ, ਤਾਂ ਇਨਕੁਆਇਰੀ ਦੇ ਵਿੱਚ ਤਾਂ ਉਹ ਫਿਰ ਇਹੀ ਕੁਝ ਕਰਨਗੇ ਜਿਹੜਾ ਅਸੀਂ ਤੁਹਾਨੂੰ ਦੱਸਿਆ।
ਲੱਗਦਾ ਕਿ ਪੱਲਾ ਝਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਉਹਨਾਂ ਵੱਲੋਂ ਪੂਰੀ ਕੋਸ਼ਿਸ਼ ਆ ਤੇ ਪੁਲਿਸ ਵਾਲੇ ਠੀਕ ਕਹਿੰਦੇ ਨੇ ਕਿ ਗਲਤ ਕਹਿੰਦੇ ਨੇ, ਸਾਨੂੰ ਨਹੀਂ ਪਤਾ, ਪਰ ਪੁਲਿਸ ਵਾਲਿਆਂ ਵੱਲੋਂ ਸਾਡੇ ਕੋਲੇ ਜ਼ਰੂਰ ਕੁਝ ਲੋਕ ਇਹ ਸੁਨੇਹਾ ਲੈ ਕੇ ਆਉਂਦੇ ਆ ਕਿ ਅਸੀਂ ਉੱਥੇ ਬੈਠੇ ਆ ਜਿਹੜੇ ਲੋਕ, ਅਸੀਂ ਉਹਨਾਂ ਤੇ ਪਰਚੇ ਕਰਾਂਗੇ, ਉਹਨਾਂ ਨੂੰ ਅਸੀਂ ਠਾਲਾਂਗੇ। ਜਾਣੀ ਉਲਟਾ ਚੋਰ ਕਤਵਾਲ ਨੂੰ ਡਾਂਟ ਰਿਹਾ ਤੇ ਸਾਡੀ ਗੱਲ ਸੁਣਨ ਵਾਸਤੇ ਉਹ ਤਿਆਰ ਨਹੀਂ। ਇੱਕ ਚੋਰ ਤੋਂ ਕੀ ਉਹਨਾਂ ਦੀ ਰਿਸ਼ਤੇਦਾਰੀ ਆ ਉਸ ਚੋਰ ਨਾਲ, ਕੀ ਉਹਨਾਂ ਦੀ ਭਾਈਬੰਦੀ ਆ, ਜਾਂ ਉਹਨਾਂ ਨਾਲ ਕੀ ਲੱਤਾ ਦਿੱਤਾ ਜੋ ਸਮਾਜ ਦੇ ਵਿੱਚ ਚੱਲਦਾ ਉਹਦੇ ਮੁਤਾਬਕ ਕੀ ਉਹਨਾਂ ਨੇ ਕੀਤਾ, ਉਹ ਤਾਂ ਉਹ ਦੱਸ ਸਕਦੇ ਨੇ। ਤੇ ਉਸ ਚੋਰ ਵੱਲ ਨੂੰ ਕਿਉਂ ਨਹੀਂ ਜਾਂਦੇ? ਬੈਂਕ 'ਚ ਇੰਨਾ ਇੰਨਾ ਫਰਾਡ ਹੋ ਰਿਹਾ, ਬੈਂਕ ਵਾਲਿਆਂ ਵੱਲ ਕਿਉਂ ਨਹੀਂ ਜਾਂਦੇ? ਤੇ ਜਿਹੜੇ ਲੋਕਾਂ ਨਾਲ ਫਰਾਡ ਆ ਹੋਇਆ, ਉਲਟਾ ਉਹਨਾਂ ਵੱਲ ਹੀ ਇਹ ਕਿਉਂ ਜਾ ਰਹੇ ਨੇ? ਇਹ ਜਾਣੀ ਸੋਚਣ ਵਾਲੀ ਗੱਲ ਆ।
ਇਹ ਇਹਨਾਂ ਨੂੰ ਇਹ ਨਹੀਂ ਪਤਾ ਜੀ, ਸਾਡੇ ਸੀਐਮ ਸਾਹਿਬ ਨੇ ਭਗਵੰਤ ਮਾਨ ਸਾਹਿਬ, ਉਹ ਕਹਿੰਦੇ ਰੋਡ ਨਾ ਰੋਕੋ, ਜਿਹਨੇ ਘਪਲਾ ਕੀਤਾ ਜਾਂ ਜਿਹਦੇ ਨਾਲ ਮਸਲਾ ਸੰਬੰਧਿਤ ਆ ਉਹਦੇ ਬਾਰਾਂ 'ਚ ਬੈਠ ਜਾਓ, ਉਹਦੇ ਦਰਾਂ 'ਚ ਬੈਠ ਜਾਓ ਜਾ ਕੇ। ਤੁਸੀਂ ਬੈਠੇ ਹੋ ਤੇ ਪ੍ਰਸ਼ਾਸਨ ਫੇਰ ਕਹਿ ਰਿਹਾ ਕਿ ਧਰਨਾ ਚੱਕੋ।
ਦੇਖੋ ਜੀ, ਅਸੀਂ ਤਾਂ ਗੱਲ ਮੰਨ ਲਈ ਭਗਵੰਤ ਮਾਨ ਦੀ ਵੀ ਅਸੀਂ ਵੀ ਰੋਡ ਰੋਕਣ ਦਾ ਪ੍ਰੋਗਰਾਮ ਦਿੱਤਾ ਸੀ, ਪਰ ਗੱਲ ਉਹੀ ਆ ਵੀ ਜਦੋਂ ਅਸੀਂ ਰੋਡ ਰੋਕਦੇ ਹਾਂ ਤਾਂ ਸਾਡੇ ਲੋਕ ਪਰੇਸ਼ਾਨ ਹੁੰਦੇ ਨੇ ਤੇ ਅਸੀਂ ਹੀ ਰੋਡ ਤੇ ਜਾਣਾ ਹੁੰਦਾ, ਸਾਡੇ ਭੈਣ ਭਰਾ ਨੇ, ਸਾਡੇ ਰਿਸ਼ਤੇਦਾਰ ਨੇ, ਸਾਡੇ ਲੋਕ ਨੇ। ਤੇ ਦੂਜਾ ਹੈ ਵੀ ਹੁਣ ਜੇ ਸਾਨੂੰ ਸੱਚੀ ਮੁੱਚੀ ਪੁਲਿਸ ਵਾਲਿਆਂ ਵੱਲੋਂ ਜਿਹੜੇ ਸਾਡੇ ਕੋਲੇ ਉਰੇ ਸੁਨੇਹੇ ਆਉਂਦੇ ਆ, ਜੇ ਐਵੇਂ ਦੇ ਉਹ ਸੱਚੀ ਮੁੱਚੀ ਦੇ ਹੋਣਗੇ ਤਾਂ ਅਸੀਂ ਡਟੇ ਬੈਠੇ ਹਾਂ, ਬਿਲਕੁਲ ਨਹੀਂ ਉੱਠਦੇ। ਸਾਡੇ ਤੇ ਕੀ ਅੱਤਿਆਚਾਰ ਪੁਲਿਸ ਕਰਦੀ ਆ, ਕਿਵੇਂ ਸਾਨੂੰ ਠਾਲਦੀ ਆ, ਥਾਣੇ ਕਰਦੀ ਆ, ਲਿਜਾਂਦੀ ਆ, ਪਰਚੇ ਕਰਦੀ ਆ, ਅਸੀਂ ਕਰਨ ਲਈ।